ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾ ਰਹੇ ਜੀ ਸ੍ਰੀ ਫਤਿਹਗੜ੍ਹ ਸਾਹਿਬ। ਪਿੰਡ ਤੋਂ ਜਾ ਰਹੀ ਹੈ ਜੀ ਆਪਣੇ ਮਹੱਲੇ ਤੋਂ ਟਰਾਲੀ। ਲੱਕੀ ਵੀਰਾ ਸਾਊਦੀ ਅਰਬ ਤੋਂ ਆਏ ਆ ਤੇ ਇਹਨਾਂ ਦੀ ਟਰਾਲੀ 'ਚ ਗਏ ਆਪਾਂ ਅੱਜ। ਬਣੇ ਰਹੋ ਜੀ ਵੀਡੀਓ ਦੇ ਨਾਲ, ਤੁਹਾਨੂੰ ਦਰਸ਼ਨ ਕਰਾਵਾਂਗੇ ਸ੍ਰੀ ਫਤਿਹਗੜ੍ਹ ਸਾਹਿਬ ਤੇ ਸ੍ਰੀ ਜੋਤੀ ਸਰੂਪ ਸਾਹਿਬ ਤੇ ਮੋਰਿੰਡੇ ਕੋਲ ਗੁਰਦੁਆਰਾ ਹੈ ਕੋਤਵਾਲੀ ਸਾਹਿਬ ਤੇ ਗੁਰਦੁਆਰਾ ਅਟਕ ਸਾਹਿਬ, ਉੱਥੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਲਓ ਜੀ, ਹੁਣ ਆਪਾਂ ਕੁਰਾਲੀ ਆ ਗਏ ਜੀ। ਕੁਰਾਲੀ ਥੋੜ੍ਹਾ ਜਿਹਾ ਜਾਮ ਸੀ ਤੇ ਟਾਈਮ ਲਗਭਗ ਇੱਥੇ ਆਪਾਂ ਨੂੰ 12 ਵੱਜ ਗਏ ਸੀ। 12 ਤੇ 1:30, ਸਵਾ ਕੁ 1, 1:30 ਵਜੇ ਆਪਾਂ ਪੁੱਜੇ ਸੀ ਫਤਿਹਗੜ੍ਹ ਸਾਹਿਬ। ਤੇ ਆਪਾਂ ਕੁਰਾਲੀ ਆਏ ਜੀ ਹਲੇ।
ਪਤਾ ਨਹੀਂ ਕਿਆ ਜਹਾਜ਼ ਚਲਾਉਂਦੇ ਅਸੀਂ।
ਤੇ ਮੋਰਿੰਡੇ ਆ ਗਏ ਜੀ ਆਪਾਂ ਹੁਣ। ਮੋਰਿੰਡੇ ਆਪਾਂ ਆਉਣ ਲੱਗੇ ਟੇਕਾਂਗੇ ਮੱਥਾ। ਤੇ ਸਭ ਨਾਲੋਂ ਪਹਿਲਾਂ ਆਪਾਂ ਫਤਿਹਗੜ੍ਹ ਸਾਹਿਬ ਹੀ ਗਏ ਸੀ। ਮੋਰਿੰਡੇ ਆਪਾਂ ਨੇ ਆਉਣ ਲੱਗੇ ਟੇਕਿਆ ਸੀ ਮੱਥਾ ਗੁਰਦੁਆਰਾ ਅਟਕ ਸਾਹਿਬ। ਬੱਸੀ ਪਠਾਣਾ ਪੁੱਜ ਗਏ ਜੀ ਆਪਾਂ। ਬੱਸੀ ਪਠਾਣਾ ਮੇਰੇ ਡੈਡੀ ਜੀ ਦੇ ਨਾਨਕੇ ਹੈ ਜੀ। ਬੱਸੀ ਪਠਾਣਾ, ਬੱਸੀ ਪਠਾਣੇ ਤੋਂ ਬਸ ਅਗਲਾ ਸ਼ਹਿਰ ਸ਼੍ਰੀ ਫਤਿਹਗੜ੍ਹ ਸਾਹਿਬ ਹੈ।
ਅੰਦਰ ਆਪਣਾ ਲਿਆਏ ਤਰਪਾਲ ਪਾ ਕੇ।
ਫਾਟਕ ਲੱਗ ਗਏ। ਤੇ ਲੋ ਜੀ, ਹੁਣ ਆਪਾਂ ਜਾ ਰਹੇ ਜੀ ਜੋਤੀ ਸਰੂਪ, ਜੋਤੀ ਸਰੂਪ ਸਾਹਿਬ ਜਾ ਰਹੇ ਜੀ। ਤੇ ਉਸ ਤੋਂ ਬਾਅਦ ਵਾਪਸੀ ਪਿੰਡਾਂ ਨੂੰ। ਇੱਧਰ ਕਾਲਜ ਆ ਮਾਤਾ ਗੁਜਰੀ ਕਾਲਜ, ਦੋ ਤਿੰਨ ਕਾਲਜ ਆ ਇੱਥੇ, ਇੱਕ ਬੰਦਾ ਸਿੰਘ ਬਹਾਦਰ ਕਾਲਜ ਜੀ, ਮਾਤਾ ਗੁਜਰੀ ਕਾਲਜ ਇੱਥੇ ਨਾਲੇ, ਤੇ ਇੱਕ ਵਿਸ਼ਵ ਗ੍ਰੰਥ ਯੂਨੀਵਰਸਿਟੀ, ਉਹ ਜੋਤੀ ਸਰੂਪ ਦੇ ਸਾਈਡ ਪਰ ਆ ਥੋੜ੍ਹੀ ਜਿਹੀ।
ਤੇ ਹੁਣ ਆਪਾਂ ਜੀ ਗੁਰਦੁਆਰਾ ਅਟਕ ਸਾਹਿਬ ਆਏ ਆ ਜੀ, ਮੋਰਿੰਡੇ ਦੇ ਕੋਲ ਹੈ ਜੀ ਸਹੇੜੀ ਪਿੰਡ, ਜਿੱਥੇ ਗੰਗੂ ਬਾਹਮਣ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਲੈ ਕੇ ਗਿਆ ਸੀ। ਪਿੰਡ ਵਿੱਚ ਹੈ ਜੀ ਉਹ ਜਗ੍ਹਾ ਤੇ ਰੋਡ 'ਤੇ ਹੀ ਗੁਰਦੁਆਰਾ ਬਣਿਆ ਹੋਇਆ, ਉਹ ਉੱਪਰ ਤੁਸੀਂ ਦੇਖ ਵੀ ਸਕਦੇ ਹੋ। ਇਹ ਰੋਡ ਰੋਪੜ ਨੂੰ ਜਾਂਦਾ ਜੀ ਮੋਰਿੰਡੇ ਤੋਂ, ਉਹ ਰੋਡ 'ਤੇ ਆ ਆਪਣਾ ਖੰਡ ਮਿੱਲ ਆ।
ਇਹ ਬੰਦ ਹੋ ਗਿਆ ਇਹ।
ਤੇ ਲੋ ਜੀ, ਹੁਣ ਆਪਾਂ ਪਿੰਡ ਪੁੱਜ ਗਏ ਜੀ। ਆਪਣੇ ਪਿੰਡ ਦਾ ਰਨਿੰਗ ਵਾਲਾ ਗਰਾਊਂਡ ਹੈ ਜੀ, ਇੱਥੇ ਮੈਂ ਰਨਿੰਗ ਕਰਦਾ ਹੁੰਦਾ ਜੀ। ਤੇ ਟਾਈਮ ਤਕਰੀਬਨ 5:30 ਹੋ ਗਏ ਜੀ।
ਕੁੜੀ, ਤੂੰ ਠੀਕ ਆ? ਇਹ ਹਰਲੀਨ।
ਮੇਰੇ ਨਾਲ ਜਾਣਾ, ਮੇਰੇ ਨਾਲ।
ਹਰਲੀਨ ਠੀਕ ਆ?
ਹਾਂ, ਮੇਰੇ ਨਾਲ।
ਤੇ ਲੋ ਜੀ, ਮਿਲਦੇ ਆ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।